ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਏ ਦੂਜਾ ਸੰਖ ਯੋਗ ਸ਼ਲੋਕ ਤੀਜਾ ਕਲੇਬਯਮ ਮਾਸਮਗਮ ਪਾਰਧਾ நைத்தையுப்புதிரம் ஹயதௌர்லியம் தியோத்திஷ்ட பரந்தபோம் ਭਗਵਾਨ ਸ਼੍ਰੀ ਕ੍ਰਿਸ਼ਨ ਅਰਜੁਨ ਨੂੰ ਕਹਿ ਰਹੇ ਹਨ ਅਰਜੁਨ ਇਹ ਨਾਮਰਦਗੀ ਨੂੰ ਆਪਣੇ ਅੰਦਰ ਨਾ ਆਉਂਦੇ ਇਹ ਤੇਰੇ ਲਈ ਉਚਿਤ ਨਹੀਂ ਇਹ ਡਰਪੋਕਤਾ ਤੇਰੇ ਸੁਭਾਅ ਅਤੇ ਸ਼ਕਤੀ ਨਾਲ ਮਿਲਦੇ ਨਹੀਂ ਅਰਜੁਨ ਮਨ ਤੇ ਭਾਵਨਾ ਦੀ ਕਮਜ਼ੋਰੀ ਸਭ ਤੋਂ ਵੱਡੀ ਕਮਜ਼ੋਰੀ ਹੈ ਇਸ ਭਾਵਨਾਤਮਕ ਕਮਜ਼ੋਰੀ ਨੂੰ ਛੱਡ ਦੇ ਅਤੇ ਆਪਣੇ ਕਰਤੱਵਿਆਂ ਨੂੰ ਨਿਭਾਉਣ ਲਈ ਤਿਆਰ ਹੋ ਜਾ ਤੂੰ ਆਪਣੇ ਦੁਸ਼ਮਣਾਂ ਦਾ ਵਿਜੇਤਾ ਹੈ ਇਸ ਲਈ ਉੱਠ ਇਸ ਯੁੱਧ ਨੂੰ ਲੜ ਇਹੀ ਭਗਵਾਨ ਸ਼੍ਰੀਕ੍ਰਿਸ਼ਨ ਅਰਜੁਨ ਨੂੰ ਕਹਿ ਰਹੇ ਹਨ ਇਸ ਸ਼ਲੋਕ ਤੋਂ ਅਸੀਂ ਇਹ ਪਾਠ ਲੈਣਾ ਹੈ ਕਿ ਡਰ ਕਾਇਰਤਾ ਮਨ ਅਤੇ ਭਾਵਨਾ ਦੀ ਕਮਜ਼ੋਰੀ ਸਾਡੇ ਕਰਤੱਵਿਆਂ ਅਤੇ ਜ਼ਿੰਮੇਵਾਰੀਆਂ ਦੇ ਰਸਤੇ ਵਿੱਚ ਰੁਕਾਵਟ ਬਣਦੀ ਹੈ ਆਓ ਅਸੀਂ ਸਭ ਇਹਨਾਂ ਨਕਾਰਾਤਮਕ ਭਾਵਨਾਵਾਂ ਨੂੰ ਹਰਾਈਏ ਅਤੇ ਆਪਣੇ ਕਰਤੱਵਿਆਂ ਅਤੇ ਜ਼ਿੰਮੇਵਾਰੀਆਂ ਨੂੰ ਨਿਰੰਤਰ ਨਿਭਾਉਂਦੇ ਰਹੀਏ ਕਲੈਬਿਯਮ ਮਾਸਮਗਮਹ ਪਾਰਧਾ नय तत्वयुप पद्यते क्षुद्रं हृदय दौर्बल्यं त्यक्त्वोतिष्ठ परंतपः ॐ श्रीमद् भगवत गीता का सार श्री कृष्ण परमात्मा ने 18वें अध्याय दे ਸ਼ਲੋਕ ਪੰਟ ਤੋਂ 70 ਵਿੱਚ ਅੱਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ। ਸ਼੍ਰੀ ਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨਸਾਰ ਹੀ ਕਰਾਂਗਾ ਇਸੇ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਨ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ जय श्रीमन नारायण आठ वचन इस प्रकार ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ ਪੰਜਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ ਮਾਮੇਕਮ ਸ਼ਰਨਮ ਵ੍ਰਜ ਅਧਿਆਇ 18ਵਾਂ ਸ਼ਲੋਕ 66ਵਾਂ ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆਂ हे श्रीमन नारायण ਮੈਂ ਸਿਰਫ ਤੁਹਾਡੀ ਹੀ ਸ਼ਰਨ ਆਇਆ ਹਾਂ ਛੇਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਸ਼ਬਦ ਮਾ ਸੁਚਾ ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਆਸ਼ਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ ਮੈਂ ਹੁਣ ਦੁੱਖ ਨਹੀਂ ਕਰਾਂਗਾ ਸਤਵਾਂ ਵਚਨ हे श्रीमन नारायण ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਕਟੋ-ਕਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਗਾ ਅਠਵਾਂ ਵਚਨ हे श्रीमन नारायण ਤੁਸੀਂ ਗੀਤਾ ਸਾਰੀ ਮਨੁੱਖਤਾ ਲਈ ਬਖਸ਼ੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ ਗੀਤਾ ਦੇ ਦਿਵਯ ਵਚਨਾ ਉਨਾ ਭਗਤਾਂ ਤੱਕ ਪਹੁੰਚਾਉਂਗਾ ਜੋ ਇਸ ਤੋਂ ਅਣਜਾਣ ਹਨ ਅਸੀਂ ਹੁਣ ਇਹ ਅੱਠ ਵਚਨ ਪਰਮਾਤਮਾ ਨੂੰ ਦੇ ਦਿੰਦੇ ਹਨ శ్రీਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ ਹੇ శ్రీਮਨ ਨਾਰਾਇਣ ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ। ਸ਼੍ਰੀਮਨ ਨਾਰਾਇਣ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ, हे ਸ਼੍ਰੀਮਨ ਨਾਰਾਇਣ ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਸਰਵੰ ਸ਼੍ਰੀਕ੍ਰਿਸ਼ਨ ਅਰਪਣਮ ਅਸਤੂ ਜੈ ਸ਼੍ਰੀਮਨ ਨਾਰਾਇਣ। ਕਲੈਬਯਮ मा स्म गमःपार्ध नैतत्त्वय्युपपद्यते क्षुद्रं हृदयदौर्बल्यं त्यक्तोत्तिष्ठ ॐ क्लैब्यं मास्मगमः पार्था नैतत्त्वय्युपपद्यते क्षुद्रं हृदयदौर्बल्यं त्यक्त्वा ॐ श्रीमन्नारायणां करिष्ये वचनं तव सर्वं श्रीकृष्णार्पणमस्तु జై శ్రీమన్నారాయణ